ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਵਿਚਾਰ ਸਾਂਝਾ ਕਰਾਂਗੇ ਜੀ ਜਨਰਲ ਲਾਭ ਸਿੰਘ ਬਾਰੇ ਤੇ ਦੱਸਦੇ ਹਾਂ ਜੀ ਕਿਵੇਂ ਜਨਰਲ ਲਾਭ ਸਿੰਘ ਤੇ ਖਾੜਕੂ ਸਿੰਘਾਂ ਨੇ ਬੈਂਕ ਤੇ ਡਾਕਾ ਮਾਰਿਆ ਸੀਗਾ ਤੇ ਉਹ ਫੜੇ ਗਏ ਸੀ ਜਾਂ ਨਹੀਂ, ਇਹ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਬੈਂਕ ਡਕੈਤੀਆਂ ਦੀ ਪਲੈਨਿੰਗ ਵਾਰਦਾਤ ਵਾਲੇ ਦਿਨ ਤੋਂ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਸੀ। ਇਸ ਡਾਕੇ ਲਈ ਚੁਣਿਆ ਗਿਆ ਸੀ ਲੁਧਿਆਣਾ ਦੀ ਮਿਲਰ ਗੰਜ PNB bank branch ਨੂੰ। ਜਿਹੜਾ ਇਹ ਬੈਂਕ ਸੀਗਾ, ਇਹਦੇ ਆਲੇ ਦੁਆਲੇ ਕਈ ਫੈਕਟਰੀਆਂ ਸਨ। ਇਸ ਬ੍ਰਾਂਚ ਨੇ ਉਹਨਾਂ ਦਿਨਾਂ 'ਚ ਵੀ ਕਰੋੜਾਂ ਰੁਪਏ ਪਏ ਹੁੰਦੇ ਸੀ, ਜਿਨ੍ਹਾਂ 'ਚੋਂ ਜ਼ਿਆਦਾਤਰ ਪੈਸੇ ਰਿਜ਼ਰਵ ਬੈਂਕ ਆਫ ਇੰਡੀਆ ਦੇ ਹੁੰਦੇ ਸਨ। ਵਾਰਦਾਤ ਤੋਂ ਕੁਝ ਦਿਨ ਪਹਿਲਾਂ ਹੀ ਖਾੜਕੂ ਸਿੰਘਾਂ ਨੇ ਬੈਂਕ ਦੀ ਰੈਕੀ ਕਰਨੀ ਸ਼ੁਰੂ ਕਰ ਦਿੱਤੀ। ਕਿੰਨੇ ਵਜੇ ਖੁੱਲ੍ਹਦਾ ਹੈ, ਬੈਂਕ ਦੇ ਕਿੰਨੇ ਕਰਮਚਾਰੀ ਆਉਂਦੇ ਨੇ ਤੇ ਕੀ ਸਿਕਿਉਰਿਟੀ ਦਾ ਹਿਸਾਬ ਕਿਤਾਬ ਹੈ, ਵਗੈਰਾ ਵਗੈਰਾ। ਇਹਨਾਂ ਨੇ ਬ੍ਰਾਂਚ ਦੇ ਸਾਹਮਣੇ ਬੰਦ ਪਈ ਫੈਕਟਰੀ 'ਚ ਬੈਠ ਕੇ ਕਈ ਹਫ਼ਤਿਆਂ ਤੱਕ CCTV ਕੈਮਰੇ ਵਾਂਗ ਨਿਗਰਾਨੀ ਰੱਖੀ। ਰੈਕੀ ਕਰਨ ਵਾਲਿਆਂ 'ਚ ਸਭ ਤੋਂ ਅਹਿਮ ਸੀਗੇ ਖੇਤੀਬਾੜੀ ਯੂਨੀਵਰਸਿਟੀ ਦੇ ਪ੍ਰੋਫੈਸਰ ਬੁਲਾਰਾ, ਜਿਨ੍ਹਾਂ ਦਾ ਇਸ ਬ੍ਰਾਂਚ ਵਿੱਚ ਪੁਰਾਣਾ ਖਾਤਾ ਸੀ। ਇਲਾਕੇ ਦੀ ਸਤਿਕਾਰਯੋਗ ਸ਼ਖਸੀਅਤ ਹੋਣ ਕਾਰਨ ਕੋਈ ਵੀ ਉਹਨਾਂ 'ਤੇ ਸ਼ੱਕ ਨਹੀਂ ਸੀ ਕਰ ਸਕਦਾ। ਇਸ ਸਾਰੇ ਆਪਰੇਸ਼ਨ ਦੀ ਕਮਾਂਡ ਖਾਲਿਸਤਾਨ ਕਮਾਂਡੋ ਫੋਰਸ ਦੇ ਜਨਰਲ ਭਾਈ ਲਾਭ ਸਿੰਘ ਉਰਫ ਸੁੱਖਾ ਸਿਪਾਹੀ ਦੇ ਹੱਥ ਵਿੱਚ ਸੀ। ਉਹ ਸੀਗੇ ਇਸ ਡਕੈਤੀ ਦੇ ਮਾਸਟਰਮਾਈਂਡ। ਜਨਰਲ ਲਾਭ ਸਿੰਘ ਦਾ ਅਸਲ ਨਾਮ ਸੀਗਾ ਸੁਖਦੇਵ ਸਿੰਘ। ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸ਼ਬਦਾਂ ਦਾ ਇੰਨਾ ਡੂੰਘਾ ਪ੍ਰਭਾਵ ਪਿਆ ਕਿ ਉਹ ਪੁਲਿਸ ਦੀ ਨੌਕਰੀ ਛੱਡ ਕੇ ਸੰਤ ਭਿੰਡਰਾਂ ਵਾਲਿਆਂ ਨਾਲ ਹੋ ਗਏ। ਇਸ ਤੋਂ ਇਲਾਵਾ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਬਿੱਟੂ, ਗੁਰਸ਼ਰਨ ਸਿੰਘ ਗਾਮਾ, ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਵੀ ਇਸ ਡਾਕੇ ਦੀ ਵਾਰਦਾਤ ਵਿੱਚ ਸ਼ਾਮਲ ਸਨ। ਇਹ ਉਹੀ ਸੁੱਖਾ ਜਿੰਦਾ ਦੀ ਜੋੜੀ ਸੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ ਅਟੈਕ ਦੀ ਪਲੈਨਿੰਗ ਕਰਨ ਵਾਲੇ ਜਨਰਲ ਅਰੁਣ ਵੈਦਿਆ ਨੂੰ ਸੋਧਿਆ ਸੀ। ਵਾਰਦਾਤ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਸਵਾਲ ਆਉਂਦਾ ਹੈ ਮਨ 'ਚ ਕਿ ਇੰਨੀ ਵੱਡੀ ਰਕਮ ਦੀ ਸਿੰਘਾਂ ਨੂੰ ਕਿਉਂ ਲੋੜ ਪਈ? ਕੀ ਲੋੜ ਸੀ ਬੈਂਕ ਤੇ ਡਾਕਾ ਮਾਰਨ ਦੀ? ਦਰਅਸਲ ਇਹ ਉਹ ਦੌਰ ਸੀ ਜਦੋਂ ਆਟੋਮੈਟਿਕ ਹਥਿਆਰਾਂ ਦੀ ਆਮਦ ਸ਼ੁਰੂ ਹੋ ਗਈ ਸੀ। ਇਹਨਾਂ ਹਥਿਆਰਾਂ ਤੋਂ ਬਿਨਾਂ ਸਰਕਾਰ ਸਾਹਮਣੇ ਖਾਲਿਸਤਾਨੀ ਸੰਘਰਸ਼ ਵਿੱਚ ਖਾੜਕੂ ਜਥੇਬੰਦੀਆਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਰਹੀਆਂ ਸਨ। ਇਸ ਡਾਕੇ ਦੀ ਰਕਮ ਦੀ ਵਰਤੋਂ ਉਹਨਾਂ ਨੇ AK-47 ਵਰਗੇ ਆਟੋਮੈਟਿਕ ਹਥਿਆਰ ਖਰੀਦਣ ਲਈ ਕਰਨੀ ਸੀ। ਹੁਣ ਗੱਲ ਕਰਦੇ ਹਾਂ ਵਾਰਦਾਤ ਵਾਲੇ ਦਿਨ ਦੀ। ਵਾਰਦਾਤ ਵਾਲੇ ਦਿਨ ਯਾਨੀ ਕਿ 12 ਫਰਵਰੀ 1987 ਤੋਂ ਥੋੜ੍ਹੇ ਕੁ ਦਿਨ ਪਹਿਲਾਂ ਉਸ ਬੈਂਕ ਬ੍ਰਾਂਚ ਦੇ ਮੈਨੇਜਰ ਨੂੰ ਪੰਜਾਬ ਪੁਲਿਸ ਦਾ ਇੱਕ ਲੈਟਰ ਮਿਲਿਆ। ਇਹਦੇ ਵਿੱਚ ਲਿਖਿਆ ਸੀ ਕਿ ਵੱਡੀ ਮਾਤਰਾ ਵਿੱਚ ਨਕਦੀ ਹੋਣ ਕਾਰਨ ਇਹ ਬ੍ਰਾਂਚ ਹਾਈ ਸੈਂਸਿਟਿਵ ਕੈਟਾਗਰੀ 'ਚ ਆਉਂਦੀ ਹੈ। ਇਸ ਲਈ ਦਿੱਲੀ ਤੋਂ ਇੱਕ ਸਪੈਸ਼ਲ ਟੀਮ ਕਿਸੇ ਵੀ ਕਿਸੇ ਦਿਨ ਵੀ ਸਿਕਿਉਰਿਟੀ ਚੈਕਿੰਗ ਲਈ ਆ ਸਕਦੀ ਹੈ। ਦਰਅਸਲ ਇਹ ਲੈਟਰ ਪੰਜਾਬ ਪੁਲਿਸ ਨੇ ਨਹੀਂ, ਸਗੋਂ ਖਾੜਕੂ ਜਥੇਬੰਦੀਆਂ ਨੇ ਸੋਚ ਸਮਝ ਕੇ ਭੇਜਿਆ ਸੀ। ਇਹ ਨਕਲੀ ਮੋਹਰ ਤੇ ਸਟੈਂਪ ਨਾਲ ਤਿਆਰ ਕੀਤਾ ਹੋਇਆ ਸੀ। ਇਹਦੇ 'ਚ ਕੋਈ ਤਰੀਕ ਨਹੀਂ ਸੀ ਮੈਂਸ਼ਨ ਕੀਤੀ ਗਈ, ਜਦੋਂ ਆਊਗੀ ਸਪੈਸ਼ਲ ਟੀਮ। ਫਿਰ ਆਉਂਦਾ ਹੈ 12 ਫਰਵਰੀ 1987 ਦਾ ਉਹ ਦਿਨ। ਸਵੇਰੇ 9:30 ਵਜੇ ਬੈਂਕ ਖੁੱਲ੍ਹਦੇ ਹੀ ਪੁਲਿਸ ਦੀ ਵਰਦੀ ਪਾਈ 18-20 ਖਾੜਕੂ ਸਿੰਘ ਪੂਰੀ ਸ਼ਾਂਤੀ ਨਾਲ ਬ੍ਰਾਂਚ ਦੇ ਅੰਦਰ ਦਾਖਲ ਹੁੰਦੇ ਹੈ। ਬੈਂਕ ਨੇ ਸੋਚਿਆ ਵੀ ਇਹ ਉਹੀ ਦਿੱਲੀ ਦੀ ਸਿਕਿਉਰਿਟੀ ਚੈਕਿੰਗ ਟੀਮ ਹੈ, ਜਿਹਦੇ ਬਾਰੇ ਕੁਝ ਦਿਨ ਪਹਿਲਾਂ ਸਾਨੂੰ ਲੈਟਰ ਆਇਆ ਸੀ। ਤਾਂ ਕਰਕੇ ਬੈਂਕ ਮੁਲਾਜ਼ਮਾਂ ਨੇ ਆਰਾਮ ਨਾਲ ਸਿੰਘਾਂ ਨੂੰ ਬੈਂਕ ਦਾ ਕੰਟਰੋਲ ਦੇ ਦਿੱਤਾ ਤੇ ਬਾਹਰੋਂ ਆਉਣ ਵਾਲੇ ਕਿਸੇ ਵੀ ਵਿਅਕਤੀ ਨੂੰ ਅੰਦਰ ਆਉਣ ਤੋਂ ਨਹੀਂ ਸੀ ਰੋਕਿਆ ਜਾ ਰਿਹਾ, ਪਰ ਅੰਦਰੋਂ ਬਾਹਰ ਜਾਣ 'ਤੇ ਪਾਬੰਦੀ ਸੀ। ਮਰਦਾਂ ਤੇ ਔਰਤਾਂ ਨੂੰ ਵੱਖ-ਵੱਖ ਕਰਕੇ ਇੱਕ ਪਾਸੇ ਬਿਠਾਇਆ ਗਿਆ। ਬੈਂਕ ਦੇ ਸਿਕਿਉਰਿਟੀ ਗਾਰਡਾਂ ਕੋਲੋਂ ਉਹਨਾਂ ਦੇ ਹਥਿਆਰ ਲੈ ਲਏ ਗਏ। ਗਨ ਪੁਆਇੰਟ 'ਤੇ ਉਹਨਾਂ ਨੂੰ ਬਿਠਾ ਦਿੱਤਾ ਗਿਆ। ਅੱਧਾ ਪੌਣਾ ਘੰਟਾ ਚੱਲੀ ਇਹ ਡਕੈਤੀ। ਇੱਕ ਹੋਰ ਗੱਲ, ਜਿੰਨੇ ਖਾੜਕੂ ਸਿੰਘ ਬੈਂਕ ਦੇ ਅੰਦਰ ਸਨ, ਲਗਭਗ 19-20 ਅਲੱਗ-ਅਲੱਗ ਜਗ੍ਹਾ ਤੈਨਾਤ ਸੀਗੇ। ਜਿੱਥੇ ਉਹਨਾਂ ਨੂੰ ਲੱਗਦਾ ਸੀ ਕਿ ਪੁਲਿਸ ਆ ਸਕਦੀ ਹੈ, ਉੱਧਰ ਵੀ ਘੇਰਾਬੰਦੀ ਕਰਕੇ ਖੜ੍ਹ ਗਏ ਸਨ ਥੋੜ੍ਹੇ ਜਾਣੇ। ਉਹਨਾਂ ਨੂੰ ਅਸੀਂ ਜੇ ਪੁਲਿਸ ਆਉਂਦੀ ਹੈ ਤਾਂ ਉਹਨਾਂ ਨੂੰ ਫਾਇਰਿੰਗ 'ਚ ਵਿਅਸਤ ਕਰ ਲਵਾਂਗੇ। ਦੂਜੇ ਪਾਸੇ ਬੈਂਕ ਦੇ ਅੰਦਰ ਗਏ ਸਿੰਘਾਂ ਨੇ 10:15 ਵਜੇ ਬੈਂਕ ਦੀਆਂ ਤਿਜੋਰੀਆਂ ਖੁਲ੍ਹਵਾਈਆਂ। ਉਸ ਦਿਨ ਸਿੰਘ ਬੈਂਕ ਵਿੱਚੋਂ ਤਕਰੀਬਨ 5 ਕਰੋੜ 70 ਲੱਖ ਰੁਪਏ ਲੁੱਟ ਕੇ ਲੈ ਗਏ। ਉਸ ਸਮੇਂ ਰਿਜ਼ਰਵ ਬੈਂਕ ਨੇ 500 ਦੇ ਨੋਟ ਅਜੇ ਜਾਰੀ ਨਹੀਂ ਸੀ ਕੀਤੇ। 5 ਕਰੋੜ 70 ਲੱਖ ਰੁਪਏ 100-100, 50-50 ਦੇ ਇਸ ਤੋਂ ਛੋਟੇ ਨੋਟਾਂ ਵਿੱਚ ਸਨ। ਇੰਨੀ ਵੱਡੀ ਰਕਮ ਨਾਲ ਬੋਰਿਆਂ ਦੇ ਬੋਰੇ ਭਰ ਜਾਂਦੇ ਸਨ। ਵਾਰਦਾਤ ਕਰਨ ਵਾਲੇ ਸਿੰਘ ਬੋਰੀਆਂ ਤੇ ਸੂਈ ਧਾਗਾ ਨਾਲ ਪੂਰੀ ਤਿਆਰੀ ਨਾਲ ਪਹੁੰਚੇ ਹੋਏ ਸਨ। ਉਹਨਾਂ ਨੇ ਸਾਰੇ ਮੁਲਾਜ਼ਮਾਂ ਨੂੰ ਬੋਰੀਆਂ 'ਚ ਨੋਟ ਭਰਨ ਲਈ ਲਾ ਦਿੱਤਾ। ਬੈਂਕ 'ਚ ਹੋਰ ਵੀ ਪੈਸੇ ਪਏ ਸੀ। ਉਦੋਂ ਡਾਕੇ ਤੋਂ ਬਾਅਦ ਬੈਂਕ ਮੈਨੇਜਰ ਨੇ CBI ਨੂੰ ਬਿਆਨ ਦਿੱਤਾ ਵੀ ਜਿਹਦੇ 'ਚ ਉਹਨੇ ਦੱਸਿਆ ਸੀ ਕਿ ਉਸ ਸਮੇਂ ਬੈਂਕ 'ਚ 14 ਕਰੋੜ ਰੁਪਏ ਦੇ ਕਰੀਬ ਨਕਦੀ ਪਈ ਸੀ, ਪਰ ਸਿੰਘਾਂ ਨੇ ਵੀ ਨਵੇਂ ਨੋਟਾਂ ਦੀਆਂ ਗੁੱਟੀਆਂ ਨੂੰ ਹੱਥ ਨਹੀਂ ਪਾਇਆ, ਕਿਉਂਕਿ ਨਵੇਂ ਨੋਟ ਬਾਅਦ ਵਿੱਚ ਮਾਰਕੀਟ 'ਚ ਖਰਚਣੇ ਮੁਸ਼ਕਲ ਹੁੰਦੇ ਹੈ। ਉਹਨਾਂ ਨੇ ਸਿਰਫ ਪੁਰਾਣੇ ਨੋਟਾਂ ਨੂੰ ਇਕੱਠਾ ਕਰਨ ਲਈ ਮੁਲਾਜ਼ਮਾਂ ਨੂੰ ਕਿਹਾ। ਲਗਭਗ ਅੱਧੇ ਪੌਣੇ ਘੰਟੇ ਬਾਅਦ ਜਦੋਂ ਅੰਦਰ ਨੋਟਾਂ ਦੇ ਬੋਰੇ ਭਰਨ ਦਾ ਕੰਮ ਪੂਰਾ ਹੋਣ ਵਾਲਾ ਸੀ ਤਾਂ ਬੈਂਕ ਦੇ ਬਾਹਰ ਖੜ੍ਹੇ ਇੱਕ ਸਾਥੀ ਇੱਕ ਸਵਰਾਜ ਮਾਜ਼ਦਾ ਲੈ ਕੇ ਪਹੁੰਚ ਗਏ। ਉਹਨਾਂ ਨੇ ਨਾਲ ਦਿਹਾੜੀਦਾਰ ਵੀ ਬੰਦੇ ਲਿਆਂਦੇ ਸਨ ਬੋਰੀਆਂ ਲੱਦਣ ਵਾਸਤੇ। ਸਿੰਘਾਂ ਨੇ ਨੋਟਾਂ ਦੇ ਬੋਰੇ ਟਰੱਕ ਵਿੱਚ ਲੱਦੇ ਤੇ ਨਾਅਰੇ ਲਾਉਂਦੇ ਹੋਏ ਫੁਰਤੀ ਨਾਲ ਹਵਾ ਵਿੱਚ ਗਾਇਬ ਹੋ ਗਏ। ਇਸ 5 ਕਰੋੜ 70 ਲੱਖ ਰੁਪਏ ਦੀ ਡਕੈਤੀ ਨੇ ਪੰਜਾਬ ਪੁਲਿਸ, ਸਰਕਾਰ ਤੇ ਏਜੰਸੀਆਂ ਦੀ ਨੀਂਦ ਨੂੰ ਹਰਾਮ ਕਰ ਦਿੱਤਾ। ਇਸ ਨੂੰ ਭਾਰਤ ਦੀ ਸਭ ਤੋਂ ਵੱਡੀ ਲੁੱਟ ਵਜੋਂ Limca Book of World Records ਵਿੱਚ ਦਰਜ ਕੀਤਾ ਗਿਆ।
ਬੈਂਕ ਵਿੱਚ ਨੋਟਾਂ ਦੇ ਬੋਰੇ ਲੱਦ ਕੇ ਸਵਰਾਜ ਮਾਜ਼ਦੇ ਵਿੱਚ ਸਵਾਰ ਹੋਏ, ਪਰ ਸਿੱਧੇ ਨਹੀਂ ਭੱਜੇ। ਜਾਣ ਬੁੱਝ ਕੇ ਗੋਲ-ਗੋਲ ਘੁੰਮਦੇ ਹੋਏ ਲੁਧਿਆਣੇ ਨਾਲ ਲੱਗਦੇ ਪਿੰਡ ਬੁਲਾਰਾ ਪਹੁੰਚ ਕੇ ਉੱਥੇ ਗਏ। ਸਿੱਧੇ ਪ੍ਰੋਫੈਸਰ ਬੁਲਾਰਾ ਦੇ ਘਰ, ਜਿਨ੍ਹਾਂ ਨੇ ਬੈਂਕ ਦੀ ਪੂਰੀ ਰੇਕੀ ਕੀਤੀ ਸੀ। ਉਹ ਬੰਦੇ ਕਾਫ਼ੀ ਸਮਾਂ ਪੁਲਿਸ ਦੀਆਂ ਅੱਖਾਂ ਵਿੱਚ ਧੂੜ ਪਾਉਂਦੇ ਭਗੌੜੇ ਰਹੇ। ਇਹ ਸਾਰਾ ਪੈਸਾ ਸਵਰਾਜ ਮਾਜ਼ਦੇ ਵਿੱਚ ਚੁੱਪਚਾਪ ਇੱਕ ਇੱਟਾਂ ਦੇ ਟਰੱਕ ਵਿੱਚ ਸ਼ਿਫਟ ਕਰ ਦਿੱਤਾ ਗਿਆ। ਫੇਰ ਘੁੰਮਦੇ ਹੋਏ ਇਹ ਟਰੱਕ ਖਮਾਣੇ ਪਿੰਡ ਦੀ ਇੱਕ ਵੱਡੀ ਰਾਈਸ ਸੈਲਰ ਮਿੱਲ ਵਿੱਚ ਪਹੁੰਚਿਆ। ਉੱਥੇ ਹੀ ਸਾਰੇ ਪੈਸੇ ਦੀ ਵੰਡ ਹੋਈ। ਜਿਵੇਂ ਪਹਿਲਾਂ ਦੱਸਿਆ ਸੀ ਕਿ ਪੈਸੇ ਦਾ ਜ਼ਿਆਦਾਤਰ ਹਿੱਸਾ ਆਟੋਮੈਟਿਕ ਹਥਿਆਰ ਜਿਵੇਂ ਕਿ AK-47 ਖਰੀਦਣ ਵਿੱਚ ਲੱਗਿਆ। ਇਹ ਵਾਰਦਾਤ ਹੋਈ ਸੀ 12 ਫਰਵਰੀ 1987 ਨੂੰ। ਮਾਮਲਾ ਇੰਨਾ ਵੱਡਾ ਸੀ ਕਿ 5 ਦਿਨ ਬਾਅਦ 17 ਫਰਵਰੀ ਨੂੰ ਕੇਸ CBI ਦੇ ਹਵਾਲੇ ਕਰ ਦਿੱਤਾ ਗਿਆ। ਜਦੋਂ CBI ਦੀ ਟੀਮ ਉਸ ਰਾਈਸ ਸੈਲਰ 'ਚ ਪਹੁੰਚੀ ਤਾਂ ਸੈਲਰ ਦੇ ਮਾਲਕ ਨੇ ਸਾਰਿਆਂ ਦੇ ਸਾਹਮਣੇ ਖੁਦ ਨੂੰ ਗੋਲੀ ਮਾਰ ਲਈ। CBI ਵਾਲੇ ਤਾਂ ਇਹ ਦੇਖ ਕੇ ਸੁੰਨ ਹੀ ਹੋ ਗਏ ਕਿ ਉਸ ਨੂੰ ਜਲਦੀ-ਜਲਦੀ ਦਇਆਨੰਦ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ ਗਿਆ। ਕੁੱਲ 36 ਬੰਦਿਆਂ 'ਤੇ ਮੁਕੱਦਮਾ ਚੱਲਿਆ। ਕੁਝ ਉਹ ਸਨ ਜਿਨ੍ਹਾਂ ਨੇ ਸਿੰਘਾਂ ਨੂੰ ਪਨਾਹ ਦਿੱਤੀ ਸੀ ਤੇ ਕੁਝ, ਪਰ ਕਈ ਪਿੰਡਾਂ ਦੇ ਮਾਸੂਮ ਲੋਕ ਵੀ ਲਪੇਟੇ ਗਏ। ਲਗਭਗ 10 ਦੇ ਕਰੀਬ ਅਜਿਹੇ ਬਜ਼ੁਰਗ ਵੀ ਸਨ ਜਿਨ੍ਹਾਂ ਨੂੰ ਵਾਰਦਾਤ ਕਰਨ ਵਾਲੇ ਸਿੰਘਾਂ ਨਾਲ ਰਸਤੇ ਵਿੱਚ ਖੜ੍ਹੇ ਵੇਖਿਆ ਗਿਆ ਸੀ ਜਾਂ ਜਿਨ੍ਹਾਂ ਨੇ ਕਿਸੇ ਕੰਮ ਲਈ ਉਹਨਾਂ ਦੇ ਘਰ ਜਾਂ ਮੁਲਾਕਾਤ ਕੀਤੀ ਸੀ। 1987 ਵੀ ਇਸ ਵਾਰਦਾਤ ਦੇ ਸਵਾ ਸਾਲ ਬਾਅਦ 1988 ਵਿੱਚ CBI ਨੇ ਚਾਰਜ ਸ਼ੀਟ ਦਾਇਰ ਕੀਤੀ, ਪਰ ਕੋਰਟ ਦਾ ਫੈਸਲਾ 24 ਸਾਲ ਬਾਅਦ 2012 ਵਿੱਚ ਆਇਆ। ਇਸ ਲੰਮੇ ਸਮੇਂ 'ਚ ਕਈ ਬੇਕਸੂਰ ਬਜ਼ੁਰਗ ਜੇਲ੍ਹ ਵਿੱਚ ਹੀ ਗੁਜ਼ਰ ਗਏ। 36 ਚੋਂ 12 ਦੇ ਦੋਸ਼ ਸਾਬਤ ਹੋਏ, ਪਰ ਉਦੋਂ ਤੱਕ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਪੁਣੇ ਦੀ ਜੇਲ੍ਹ ਵਿੱਚ ਫਾਂਸੀ ਦੀ ਸਜ਼ਾ ਪਾ ਚੁੱਕੇ ਸਨ। 2012 ਵਿੱਚ ਮਾਮਲਾ ਉੱਪਰੀ ਅਦਾਲਤ 'ਚ ਗਿਆ ਤੇ 5 ਸਾਲ ਬਾਅਦ 2017 'ਚ ਸੁਪਰੀਮ ਕੋਰਟ ਨੇ 12 ਚੋਂ 9 ਨੂੰ ਬਰੀ ਕਰ ਦਿੱਤਾ। CBI ਸਿਰਫ 3 ਬੰਦਿਆਂ ਨੂੰ ਹੀ ਦੋਸ਼ੀ ਸਾਬਤ ਕਰ ਸਕੀ। 5 ਕਰੋੜ 70 ਲੱਖ ਚੋਂ ਸਿਰਫ 2 ਕਰੋੜ ਹੀ ਵਾਪਸ ਮਿਲੇ। ਬਾਕੀ ਦੇ 3 ਕਰੋੜ 70 ਲੱਖ ਉਹ ਤਾਂ ਉਸੇ ਕੰਮ 'ਚ ਹੀ ਲੱਗ ਗਏ ਜਿਸ ਲਈ ਡਾਕਾ ਮਾਰਿਆ ਸੀ, ਯਾਨੀ ਕਿ ਆਟੋਮੈਟਿਕ ਹਥਿਆਰ ਖਰੀਦਣ 'ਚ। ਸੋ ਦੋਸਤੋ ਇਹ ਸੀ 1987 ਜ਼ਿਲ੍ਹਾ ਲੁਧਿਆਣਾ ਬੈਂਕ ਡਕੈਤੀ ਦੀ ਪੂਰੀ ਘਟਨਾ। ਤੁਹਾਡੇ ਕੀ ਵਿਚਾਰ ਹਨ ਇਸ ਘਟਨਾ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।